ਇਸ ਬੰਦੇ ਦੁਆਰਾ 14 ਲੋਕਾਂ ਨੂੰ ਮਾਰਿਆ ਗਿਆ ਤੇ ਮਾਰ ਵੀ ਸਿਰਫ ਇਸ ਕਰਕੇ ਦਿੰਦਾ ਸੀ ਤਾਂ ਕਿ ਉਹ ਤਾਕਤ ਹਾਸਲ ਕਰ ਸਕੇ। ਜਦੋਂ ਪੁਲਿਸ ਇਸ ਦੇ ਘਰ ਦੇ ਵਿੱਚ ਇੱਕ ਪਿਸਤੌਲ ਨੂੰ ਭਾਲਣ ਗਈ ਨਾ, ਤਾਂ ਇੱਕ ਅਲਮਾਰੀ ਦੇ ਵਿੱਚ ਇਨਸਾਨੀ ਖੋਪੜੀਆਂ ਦੀ ਲਾਈਨ ਲੱਗੀ ਪਈ ਸੀ ਤੇ ਇਹਨਾਂ ਦੇ ਵਿੱਚੋਂ ਕੁਝ ਨੂੰ ਤਾਂ ਹਰਾ, ਲਾਲ ਤੇ ਚਿੱਟਾ ਰੰਗ ਤੱਕ ਕਰ ਰੱਖਿਆ ਸੀ। ਤੇ ਇਹ ਬੰਦਾ ਸਿਰਫ ਉਹਨਾਂ ਨੂੰ ਮਾਰਦਾ ਨਹੀਂ ਸੀ, ਬਲਕਿ ਉਹਨਾਂ ਦੀ ਖੋਪੜੀ ਦਾ ਸੂਪ ਬਣਾ ਕੇ ਪੀ ਜਾਂਦਾ ਸੀ। ਇਸ ਦਾ ਮੰਨਣਾ ਸੀ ਕਿ ਲਾਲਿਆਂ ਦੇ ਵਿੱਚ ਦਿਮਾਗ ਬਹੁਤ ਜ਼ਿਆਦਾ ਹੁੰਦਾ, ਇਸ ਵਜ੍ਹਾ ਦੇ ਕਾਰਨ ਜੇਕਰ ਲਾਲਿਆਂ ਦੀ ਖੋਪੜੀ ਦਾ ਸੂਪ ਬਣਾ ਕੇ ਪੀਤਾ ਜਾਵੇ ਤਾਂ ਉਸਦੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਆ ਜਾਊਗੀ ਤੇ ਜੇਕਰ ਉਹ ਮੁਸਲਮਾਨਾਂ ਦੀ ਖੋਪੜੀ ਦਾ ਸੂਪ ਬਣਾ ਕੇ ਪੀਵੇ ਤਾਂ ਉਸ ਦੇ ਵਿੱਚ ਤਾਕਤ ਆ ਜਾਊਗੀ। ਇਸ ਨੂੰ ਪੁਲਿਸ ਦੇ ਦੁਆਰਾ ਵੀ ਨਰ ਪਿਸ਼ਾਚ ਕਿਹਾ ਗਿਆ ਸੀ ਤੇ ਇਸ ਦੇ ਦੁਆਰਾ ਜੋ ਵੀ ਮਿਲਦਾ, ਇਹ ਉਸੇ ਨੂੰ ਮਾਰ ਦਿਆ ਕਰਦਾ ਸੀ। ਤੇ ਇਸ ਬੰਦੇ ਦਾ ਨਾਮ ਸੀ Raja jalandhar. ਦਰਅਸਲ 23 ਜਨਵਰੀ ਸਨ 2000, ਇਸੇ ਦੌਰਾਨ ਰਵੀ ਤੇ ਉਸਦਾ ਇੱਕ ਡਰਾਈਵਰ ਮਨੋਜ ਸ਼੍ਰੀਵਾਸਤਵ ਇੱਕ ਸਾਵਲੇ ਜਿਹੇ ਰੰਗ ਦੇ ਬੰਦੇ ਨੂੰ ਆਪਦੀ ਗੱਡੀ ਦੇ ਵਿੱਚ ਬਿਠਾਉਂਦੇ ਨੇ ਉਸ ਦੇ ਪਿੰਡ ਛੱਡਣ ਦੇ ਲਈ ਤੇ ਉਸ ਤੋਂ 1500 ਰੁਪਏ ਇਹਨਾਂ ਦੇ ਦੁਆਰਾ ਕਿਰਾਇਆ ਲੈਤਾ ਜਾਂਦਾ ਤੇ ਉਹਨਾਂ ਦੇ ਦੁਆਰਾ ਆਪਦੀ ਟਾਟਾ ਸੂਮੋ ਗੱਡੀ ਸਟਾਰਟ ਕੀਤੀ ਜਾਂਦੀ ਹੈ ਤੇ ਇਹਦੇ ਪਿੰਡ ਵੱਲ ਨਿਕਲ ਤੁਰਦੇ ਨੇ। ਪਰ ਉਸ ਤੋਂ ਬਾਅਦ ਉਹਨਾਂ ਦਾ ਕੁਝ ਪਤਾ ਹੀ ਨਹੀਂ ਲੱਗਦਾ ਕਿ ਉਹ ਗਏ ਕਿੱਧਰ। ਲਗਭਗ 3 ਦਿਨਾਂ ਦੇ ਬਾਅਦ ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ ਕਿ ਸਾਡੇ ਇਹ ਦੋ ਬੰਦੇ ਨੇ ਤੇ ਇਹ ਸਾਡੇ ਕੋਲ ਘਰ ਵਾਪਸ ਨਹੀਂ ਆਏ। ਤੇ ਇਸ ਤੋਂ ਬਾਅਦ ਇਲਾਹਾਬਾਦ ਦੇ ਸ਼ੰਕਰਗੜ੍ਹ ਜੰਗਲ ਦੇ ਵਿੱਚ 30 ਜਨਵਰੀ ਨੂੰ ਦੋਨਾਂ ਦੀਆਂ ਸਿਰ ਕੱਟੀਆਂ ਹੋਈਆਂ ਲਾਸ਼ਾਂ ਮਿਲਦੀਆਂ ਨੇ, ਜਿਨ੍ਹਾਂ ਦੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਮੱਖੀਆਂ ਭਿਣਭਿਣਾ ਰਹੀਆਂ ਸੀ। ਇਹਨਾਂ ਦੇ ਸਰੀਰ ਦੇ ਕਈ ਅੰਗ ਜਾਨਵਰਾਂ ਦੇ ਦੁਆਰਾ ਨੋਚ ਕੇ ਖਾ ਲਏ ਗਏ ਸੀ ਤੇ ਦੋਨਾਂ ਦੇ ਸਰੀਰਾਂ ਦੇ ਉੱਪਰ ਸਿਰ ਹੀ ਮੌਜੂਦ ਨਹੀਂ ਸੀ ਤੇ ਨਾ ਹੀ ਦੋਨਾਂ ਦੇ ਸਰੀਰ ਦੇ ਉੱਪਰ ਇੱਕ ਵੀ ਕੱਪੜਾ ਮੌਜੂਦ ਸੀ। ਇਸ ਕੇਸ ਦੇ ਵਿੱਚ ਪੁਲਿਸ ਦੇ ਦੁਆਰਾ ਬਹੁਤ ਜ਼ਿਆਦਾ ਜ਼ੋਰ ਲਾਇਆ ਜਾਂਦਾ ਕਿ ਕੁਝ ਨਾ ਕੁਝ ਮਿਲ ਜਾਏ, ਪਰ ਪੁਲਿਸ ਦੇ ਕੁਝ ਵੀ ਹੱਥ ਨਹੀਂ ਲੱਗਦਾ। ਤੇ ਇਸ ਤੋਂ ਬਾਅਦ ਤਰੀਕ ਆਉਂਦੀ ਆ 14 ਦਸੰਬਰ ਸਨ 2000 ਦੀ। ਤੇ ਇਸੇ ਦੌਰਾਨ ਇਲਾਹਾਬਾਦ ਦਾ ਇੱਕ ਬਹੁਤ ਜ਼ਿਆਦਾ ਨਾਮੀ ਪੱਤਰਕਾਰ ਸੀ ਤੇ ਉਹ ਆਪਦੇ ਪਿੰਡ ਜਾਣ ਦੇ ਲਈ ਇਲਾਹਾਬਾਦ ਤੋਂ ਨਿਕਲਦਾ, ਪਰ ਉਹ ਪਿੰਡ ਨਹੀਂ ਪਹੁੰਚਦਾ। ਤੇ ਜਦੋਂ 2 ਦਿਨ ਬਾਅਦ ਤੱਕ ਵੀ ਪੁਲਿਸ ਨੂੰ ਉਸਦਾ ਕੋਈ ਸੁਰਾਖ ਨਹੀਂ ਮਿਲਿਆ ਤਾਂ ਉੱਥੋਂ ਦੇ ਲੋਕਲ ਪੱਤਰਕਾਰਾਂ ਦੇ ਦੁਆਰਾ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਵਜ੍ਹਾ ਦੇ ਕਾਰਨ ਪੁਲਿਸ ਦੇ ਉੱਤੇ ਵੀ ਕਾਫੀ ਜ਼ਿਆਦਾ ਦਬਾਅ ਆ ਚੁੱਕਿਆ ਸੀ। ਧੀਰੇਂਦਰ ਇੱਕ ਕਿਰਾਏ ਦੇ ਕਮਰੇ ਦੇ ਵਿੱਚ ਰਿਹਾ ਕਰਦਾ ਸੀ। ਜਦੋਂ ਪੁਲਿਸ ਦੇ ਦੁਆਰਾ ਉਸ ਕਮਰੇ ਦੀ ਤਲਾਸ਼ੀ ਲੈਤੀ ਗਈ ਤਾਂ ਕੁਝ ਵੀ ਨਹੀਂ ਮਿਲਦਾ ਤੇ ਨਾਲ ਹੀ ਪੁਲਿਸ ਦੇ ਦੁਆਰਾ ਉਸਦੇ ਫੋਨ ਨੂੰ ਟਰੇਸ ਕੀਤਾ ਜਾਂਦਾ ਤਾਂ ਉਸਦੀ ਕਾਲ ਡਿਟੇਲ ਦੇ ਵਿੱਚੋਂ ਪੁਲਿਸ ਨੂੰ 3 ਨੰਬਰ ਮਿਲਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੰਬਰ ਸੀ ਰਾਮ ਨਿਰੰਜਨ ਨਾਂ ਦੇ ਬੰਦੇ ਦਾ, ਜਿਸ ਦੇ ਉੱਤੇ ਲਾਸਟ ਲੈਂਡਲਾਈਨ ਦੇ ਉੱਤੋਂ ਕਾਲ ਕੀਤਾ ਗਿਆ ਸੀ। ਤੇ ਜਦੋਂ ਇਸ ਬੰਦੇ ਦੇ ਬਾਰੇ ਦੇ ਵਿੱਚ ਉਸਦੇ ਭਰਾ ਤੇ ਉਸਦੇ ਪਿਤਾ ਨੂੰ ਦੱਸਿਆ ਜਾਂਦਾ ਤਾਂ ਉਹਨਾਂ ਦੇ ਚਿਹਰੇ ਸਿਹਰ ਜਾਂਦੇ ਨੇ ਤੇ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਇਹ ਸਾਡੇ ਹੀ ਪਿੰਡ ਦਾ ਇੱਕ ਬੰਦਾ, ਇਸ ਦੀ ਪਤਨੀ ਦਾ ਇਸ ਦੇ ਦੁਆਰਾ ਨਾਮ ਬਦਲ ਕੇ ਫੂਲਣ ਦੇਵੀ ਰੱਖ ਦਿੱਤਾ ਗਿਆ ਤੇ ਇਸ ਦੇ ਬੱਚਿਆਂ ਦੇ ਵੀ ਅਲੱਗ-ਅਲੱਗ ਤੇ ਅਜੀਬੋ-ਗਰੀਬ ਨਾਮ ਰੱਖੇ ਗਏ ਨੇ ਤੇ ਇਸ ਨੂੰ ਲੋਕ Raja jalandhar ਦੇ ਨਾਮ ਤੋਂ ਜਾਣਦੇ ਨੇ। ਤੇ ਸਾਨੂੰ ਯਕੀਨ ਆ ਕਿ ਇਸੇ ਦੇ ਦੁਆਰਾ ਹੀ ਸਾਡੇ ਭਰਾ ਨੂੰ ਜਿਹੜਾ ਜਾਂ ਸਾਡੇ ਬੇਟੇ ਨੂੰ ਜਿਹੜਾ ਉਹ ਗਾਇਬ ਕੀਤਾ ਗਿਆ ਹੈ। ਇਸ ਦਾ ਕਿਸੇ ਨੂੰ ਨਹੀਂ ਪਤਾ ਕਿ ਆਖਰਕਾਰ ਇਹ ਕੰਮ ਕੀ ਕਰਦਾ, ਪਰ ਇਹ ਬਹੁਤ ਜ਼ਿਆਦਾ ਮਾਲਦਾਰ ਬੰਦਾ, ਪੈਸੇ ਵਾਲਾ ਬੰਦਾ ਤੇ ਹਰ ਇੱਕ ਚੀਜ਼ ਇਸ ਦੇ ਘਰ ਦੇ ਵਿੱਚ ਮੌਜੂਦ ਆ। ਪੁਲਿਸ ਤੁਰੰਤ ਹੀ ਰਾਮ ਸਾਗਰ ਪਿੰਡ ਦੇ ਲਈ ਨਿਕਲਦੀ ਆ ਉਸ ਨੂੰ ਅਰੈਸਟ ਕਰਨ ਦੇ ਲਈ, ਪਰ ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀ। ਤਾਂ ਉਸ ਤੋਂ ਬਾਅਦ ਪਤਾ ਲੱਗਦਾ ਕਿ ਉਹ ਕਿਤੇ ਬਾਹਰ ਗਿਆ ਹੋਇਆ ਹੈ। ਜਿਵੇਂ ਪੁਲਿਸ ਘਰ ਦੇ ਵਿੱਚੋਂ ਬਾਹਰ ਨਿਕਲੀ, ਇਹ ਆਪਦੀ ਟਾਟਾ ਸੂਮੋ ਕਾਰ ਦੇ ਵਿੱਚ ਅੱਗੇ ਤੋਂ ਆਉਂਦਾ ਹੋਇਆ ਪੁਲਿਸ ਨੂੰ ਮਿਲ ਜਾਂਦਾ ਤੇ ਪੁਲਿਸ ਦੇ ਦੁਆਰਾ ਇਸ ਨੂੰ ਤੇ ਇਸ ਦੇ ਸਾਲੇ ਵਿਸ਼ਵਰਾਜ ਨੂੰ ਚੱਕ ਲਿਆ ਜਾਂਦਾ ਤੇ ਪੁਲਿਸ ਸਟੇਸ਼ਨ ਲੈ ਕੇ ਆਉਂਦੀ ਆ ਤੇ ਉਸ ਤੋਂ ਬਾਅਦ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਰਾਜਾ ਕਲੰਦਰ ਕੁਝ ਮੰਨਦਾ ਨਹੀਂ। ਤੇ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਵਿਸ਼ਵਰਾਜ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਕੁਝ ਸਮੇਂ ਦੇ ਬਾਅਦ ਹੀ ਮੰਨ ਗਿਆ ਕਿ ਹਾਂ, ਅਸੀਂ ਇਹ ਸਭ ਕੁਝ ਕੀਤਾ। ਤੇ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਰਾਜਾ ਕਲੰਦਰ ਨੂੰ ਵੀ ਉਧੇੜਤਾ ਤੇ ਰਾਤ ਦੇ ਕਰੀਬ 3 ਵਜੇ ਰਾਜਾ ਕਲੰਦਰ ਖੁਦ ਉੱਠਦਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਕਹਾਣੀ ਸੁਣਾਉਂਦਾ ਕਿ ਦਰਅਸਲ ਸਾਰਾ ਇਹ ਜੋ ਟਾਟਾ ਸੁਮੋ ਕਾਰ ਬਾਹਰ ਖੜੀ ਹੈ, ਉਹ ਮੇਰੀ ਨਹੀਂ, ਇੱਕ ਚੋਰੀ ਦੀ ਕਾਰ ਆ। ਤੇ ਇਹ ਗੱਲ ਧੀਰੇਂਦਰ ਸ਼ਾਸਤਰੀ ਨੂੰ ਪਤਾ ਲੱਗ ਗਈ ਸੀ ਤੇ ਜਦੋਂ ਉਸ ਨੂੰ ਪਤਾ ਲੱਗ ਗਈ ਤਾਂ ਅਸੀਂ ਉਸ ਨੂੰ ਪਿਗਰੀ ਫਾਰਮ ਦੇ ਵਿੱਚ ਬੁਲਾਇਆ। ਉੱਥੇ ਮੈਂ ਉਸ ਨੂੰ ਕੁਰਸੀ ਤੇ ਬਿਠਾਇਆ ਤੇ ਵਿਸ਼ਰਾਜ ਨੂੰ ਕਿਹਾ ਕਿ ਤੂੰ ਚਾਹ ਲੈ ਕੇ ਆ। ਉਹ ਚਾਹ ਦੇ ਬਹਾਨੇ ਉੱਠਿਆ, ਉਸ ਦੇ ਪਿੱਛੇ ਗਿਆ ਤੇ ਉਸ ਨੂੰ ਗੋਲੀ ਮਾਰਤੀ ਤੇ ਉਸ ਤੋਂ ਬਾਅਦ ਅਸੀਂ ਉਸ ਦੀ ਲਾਸ਼ ਹੈ ਜਿਹੜੀ ਉਹ ਰੀਵਾ ਦੇ ਵਿੱਚ ਸੁੱਟਤੀ ਤੇ ਉਸ ਦੇ ਸਿਰ ਨੂੰ ਰਾਮਸਾਗਰ ਝੀਲ ਦੇ ਵਿੱਚ। ਉਸ ਦੀ ਨਿਸ਼ਾਨਦੇਹੀ ਦੇ ਉੱਤੇ ਪੁਲਿਸ ਦੇ ਦੁਆਰਾ ਦੋਨਾਂ ਚੀਜ਼ਾਂ ਨੂੰ ਉੱਥੋਂ ਰਿਕਵਰ ਕੀਤਾ ਜਾਂਦਾ ਤੇ ਆਪਦੇ ਕਬਜ਼ੇ 'ਚ ਲੈ ਲਿਆ ਜਾਂਦਾ। ਦੂਸਰੇ ਪਾਸੇ ਪੁਲਿਸ ਦੇ ਦੁਆਰਾ ਰਾਜਾ ਕਲੰਦਰ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਦੁਬਾਰਾ ਤੋਂ ਤੇ ਕਿਹਾ ਜਾਂਦਾ ਕਿ ਉਹ ਪਿਸਟਲ ਕਿੱਥੇ ਆ, ਤਾਂ ਉਹਦੇ ਦੁਆਰਾ ਦੱਸਿਆ ਜਾਂਦਾ ਕਿ ਮੇਰੇ ਹੀ ਪਿਗਰੀ ਫਾਰਮ ਦੇ ਵਿੱਚ ਪਾਥੀਆਂ ਦੇ ਥੱਲੇ ਲੁਕੋਇਆ ਪਿਆ। ਤਾਂ ਪੁਲਿਸ ਉਸਦੇ ਘਰ ਦੇ ਵਿੱਚ ਜਾਂਦੀ ਹੈ ਤੇ ਉਸ ਪਿਸਟਲ ਨੂੰ ਰਿਕਵਰ ਕਰਦੀ ਹੈ ਤੇ ਨਾਲ ਹੀ ਉਸਦੇ ਘਰ ਦੀ ਤਲਾਸ਼ੀ ਲੈਂਦੀ ਹੈ। ਤਾਂ ਪੁਲਿਸ ਨੂੰ ਇੱਕ ਸੂਟਕੇਸ ਮਿਲਦਾ ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਗੱਡੀਆਂ ਦੇ ਕਾਗਜ਼ਾਤ ਮੌਜੂਦ ਸੀ ਤੇ ਉਸ ਦੇ ਵਿੱਚ ਹੀ ਇੱਕ ਡਾਇਰੀ ਮੌਜੂਦ ਸੀ ਜਿਸ ਦੇ ਉੱਤੇ ਲਿਖਿਆ ਸੀ ਰਾਜਾ ਕਲੰਦਰ ਦੀ ਡਾਇਰੀ। ਤੇ ਜਦੋਂ ਪੁਲਿਸ ਦੇ ਦੁਆਰਾ ਉੱਥੇ ਇੱਕ ਅਲਮਾਰੀ ਦੇਖੀ ਜਾਂਦੀ ਆ ਤਾਂ ਉਸ ਦੇ ਵਿੱਚ ਇਨਸਾਨਾਂ ਦੀਆਂ ਹੱਡੀਆਂ ਤੇ ਨਾਲ ਹੀ ਉਹਨਾਂ ਦੀਆਂ ਖੋਪੜੀਆਂ ਦਾ ਇੱਕ ਚਿਣਤੀ ਲਾ ਕੇ ਰੱਖੀ ਹੋਈ ਸੀ। ਇਹ ਸਭ ਦੇਖ ਕੇ ਇੱਕ ਵਾਰ ਤਾਂ ਪੁਲਿਸ ਵੀ ਸਹਿਰ ਗਈ ਤੇ ਜਦੋਂ ਡਾਇਰੀ ਖੋਲੀ ਗਈ ਤਾਂ ਪੁਲਿਸ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਉਹਦੇ ਵਿੱਚ 13 ਨਾਮ ਸੀ, ਪਹਿਲਾ ਕਾਲੀਦਾਸ ਦਾ ਤੇ ਆਖਰੀ ਨਾਮ ਸੀ ਧੀਰੇਂਦਰ ਸ਼ਾਸਤਰੀ ਦਾ। ਪੁਲਿਸ ਵੀ ਠਣਕੀ, ਉਸਦਾ ਮੱਥਾ ਠਣਕਿਆ ਕਿ ਸ਼ਾਇਦ ਇਸ ਦੇ ਦੁਆਰਾ ਇਸ ਤੋਂ ਪਹਿਲਾਂ 13 ਹੋਰ ਕਤਲ ਵੀ ਕੀਤੇ ਗਏ ਨੇ। ਤੇ ਜਦੋਂ ਪੁਲਿਸ ਦੇ ਦੁਆਰਾ ਵਾਪਸ ਆ ਕੇ ਉਸ ਤੋਂ ਪੁੱਛਿਆ ਜਾਂਦਾ ਤਾਂ ਉਹਦੇ ਦੁਆਰਾ ਮੰਨ ਵੀ ਜਾਇਆ ਜਾਂਦਾ ਕਿ ਮੈਂ ਇਹਨਾਂ 14 ਲੋਕਾਂ ਨੂੰ ਮਾਰਿਆ। ਸਭ ਤੋਂ ਪਹਿਲਾਂ ਪੁਲਿਸ ਦੇ ਦੁਆਰਾ ਉਸ ਤੋਂ ਕਾਲੀ ਪ੍ਰਸਾਦ ਦੇ ਬਾਰੇ ਵਿੱਚ ਪੁੱਛਿਆ ਜਾਂਦਾ ਕਿ ਤੂੰ ਇਸ ਨੂੰ ਕਿਉਂ ਮਾਰਿਆ, ਤਾਂ ਉਹਦਾ ਕਹਿਣਾ ਸੀ ਕਿ ਮੈਂ ਇਸ ਤੋਂ 50,000 ਰੁਪਏ ਲੈਣੇ ਸੀ ਤੇ ਜਦੋਂ ਉਸਨੇ ਮੈਨੂੰ ਇਹ ਰੁਪਏ ਨਹੀਂ ਦਿੱਤੇ ਤੇ ਨਾਲ ਹੀ ਮੈਨੂੰ ਤਾਂ ਆਪਦੀ ਧੌਣ ਘੁਮਾ ਘੁਮਾ ਕੇ ਕਹਿ ਰਿਹਾ ਸੀ ਕਿ ਇਹ ਲਾਲੇ ਦੀ ਖੋਪੜੀ ਹੈ, ਇੰਨਾ ਆਸਾਨ ਨਹੀਂ ਰੁਪਿਆ ਕਢਵਾਉਣਾ। ਤੇ ਉਸ ਤੋਂ ਬਾਅਦ ਮੈਂ ਉਸ ਨੂੰ ਆਪਦੇ ਪਿਗਰੀ ਫਾਰਮ ਤੇ ਬੁਲਾਇਆ ਤੇ ਉਸ ਦੀ ਗਰਦਨ ਕੱਟਤੀ ਤੇ ਉਸ ਤੋਂ ਬਾਅਦ ਉਸ ਦਾ ਸੂਪ ਬਣਾਇਆ ਤੇ ਉਸ ਤੋਂ ਬਾਅਦ ਅਸੀਂ ਦੋਨਾਂ ਨੇ ਪੀ ਲਿਆ ਸੀ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੀ ਨਿਸ਼ਾਨਦੇਹੀ ਦੇ ਉੱਤੇ ਉਸ ਦੇ ਪਿਗਰੀ ਫਾਰਮ ਦੇ ਵਿੱਚੋਂ ਦੋ ਲਾਸ਼ਾਂ, ਤਿੰਨ ਖੋਪੜੀਆਂ ਤੇ ਹੋਰ ਨਰ ਕੰਕਾਲ ਵੀ ਜਿਹੜੇ ਉਹ ਰਿਕਵਰ ਕੀਤੇ ਜਾਂਦੇ ਨੇ। ਇਹਨਾਂ ਖੋਪੜੀਆਂ ਦੇ ਚਿੱਟਾ, ਲਾਲ ਤੇ ਹਰਾ ਰੰਗ ਵੀ ਕੀਤਾ ਹੋਇਆ ਸੀ। ਹੁਣ ਜੋ ਸੀਰੀਅਲ ਕਿਲਰ ਹੁੰਦੇ ਨੇ, ਇਹ ਅਲੱਗ-ਅਲੱਗ ਕਾਰਨਾਂ ਕਰਕੇ ਕਿਸੇ ਦਾ ਕਤਲ ਕਰਦੇ ਨੇ ਤੇ ਇਸ ਦੇ ਦੁਆਰਾ ਕਤਲ ਕਰਨ ਦਾ ਕਾਰਨ ਸੀ ਕਿ ਇਹ ਤਾਕਤ ਹਾਸਲ ਕਰਨਾ ਚਾਹੁੰਦਾ ਸੀ। ਇਸ ਦਾ ਮੰਨਣਾ ਸੀ ਕਿ ਮੁਸਲਮਾਨ ਦੇ ਵਿੱਚ ਤਾਕਤ ਹੁੰਦੀ ਹੈ ਤੇ ਲਾਲੇ ਦੇ ਵਿੱਚ ਦਿਮਾਗ, ਤੇ ਜੇਕਰ ਇਹ ਇਹਨਾਂ ਨੂੰ ਮਾਰ ਕੇ ਇਹਨਾਂ ਦੀ ਖੋਪੜੀ ਪੀ ਜੂਗਾ ਤਾਂ ਇਹਨਾਂ ਦੀ ਗੁਣ ਉਸਦੇ ਵਿੱਚ ਆ ਜਾਣਗੇ। ਤੇ ਇਸੇ ਵਜ੍ਹਾ ਦੇ ਕਾਰਨ ਇਸ ਦੇ ਦੁਆਰਾ ਅਲੱਗ-ਅਲੱਗ ਲੋਕਾਂ ਨੂੰ ਮਾਰਿਆ ਗਿਆ, ਉਹਨਾਂ ਦੀਆਂ ਖੋਪੜੀਆਂ ਦਾ ਸੂਪ ਪੀ ਜਾਂਦਾ ਸੀ। ਇਸ ਤੋਂ ਬਾਅਦ ਜਦੋਂ ਟਾਟਾ ਸੂਮਾ ਕਾਰ ਦੀ ਵੀ ਡਿਟੇਲ ਕਢਵਾਈ ਗਈ ਤਾਂ ਉਹ ਰਵੀ ਮਨੋਜ ਕੇਸ ਦੇ ਨਾਲ ਜਾ ਜੁੜੀ ਕਿਉਂਕਿ ਇਹ ਉਹਨਾਂ ਦੀ ਹੀ ਕਾਰ ਸੀ ਜਿਸ ਨੂੰ ਇਸ ਦੇ ਦੁਆਰਾ ਹਥਿਆਇਆ ਗਿਆ ਸੀ ਉਹਨਾਂ ਨੂੰ ਮਾਰ ਕੇ। ਜਦੋਂ ਪੁਲਿਸ ਦੇ ਦੁਆਰਾ ਇਸ ਤੋਂ ਪੁੱਛਿਆ ਗਿਆ ਕਿ ਤੂੰ ਉਹਨਾਂ ਨੂੰ ਕਿਉਂ ਮਾਰਿਆ, ਤਾਂ ਇਸ ਦੇ ਦੁਆਰਾ ਕਿਹਾ ਗਿਆ ਕਿ ਮੈਂ ਉਹਨਾਂ ਦੀ ਕਾਰ ਲੈਣੀ ਚਾਹੁੰਦਾ ਸੀ ਤੇ ਬਸ ਇਸੇ ਵਜ੍ਹਾ ਦੇ ਕਾਰਨ ਮੈਂ ਉਹਨਾਂ ਦੋਨਾਂ ਨੂੰ ਮਾਰਤਾ। ਇਸ ਬੰਦੇ ਦੇ ਦੁਆਰਾ ਆਪਦੇ ਜਵਾਕਾਂ ਦੇ ਨਾਂ ਵੀ ਅਦਾਲਤ, ਜ਼ਮਾਨਤ ਤੇ ਅੰਦੋਲਨ ਰੱਖੇ ਗਏ ਸੀ, ਕਿਉਂਕਿ ਇਹ ਸਿਰਫ ਤਾਕਤ ਹਾਸਲ ਕਰਨਾ ਚਾਹੁੰਦਾ ਸੀ। ਸੰਨ 2000 ਦੇ ਵਿੱਚ ਅਰੈਸਟ ਹੋਣ ਤੋਂ ਬਾਅਦ ਇਹ 16 ਸਾਲ ਤੱਕ ਨੈਣੀ ਸੈਂਟਰਲ ਜੇਲ੍ਹ ਦੇ ਵਿੱਚ ਰਿਹਾ ਤੇ ਫਿਰ ਸੰਨ 2012 ਦੇ ਵਿੱਚ ਧੀਰੇਂਦਰ ਵਾਲੇ ਕੇਸ ਦਾ ਫੈਸਲਾ ਆਇਆ ਤੇ ਇਸ ਨੂੰ ਉਮਰ ਕੈਦ ਹੋਈ ਤੇ ਉਸ ਤੋਂ ਬਾਅਦ ਹੀ ਇਹ ਉਜੈਨ ਜੇਲ੍ਹ ਦੇ ਵਿੱਚ ਹੁਣ ਤੱਕ ਕੈਦ ਆ ਤੇ ਬਾਕੀ ਕੇਸਾਂ ਦੇ ਉੱਤੇ ਹਾਲੇ ਵੀ ਟ੍ਰਾਇਲ ਚੱਲ ਰਿਹਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ ਤੇ Raja jalandhar ਦੇ ਇਸ ਕਰੈਕਟਰ ਦੇ ਬਾਰੇ ਵਿੱਚ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।